ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਦਹੀਂ ਬੜੇ, ਜਿਹੜੇ ਬਹੁਤ ਹੀ ਸੌਫਟ ਸਪੰਜੀ ਦਹੀਂ ਬੜੇ ਆਪਾਂ ਬਣਾਵਾਂਗੇ। ਦਹੀਂ ਬੜੇ ਬਣਾਉਣ ਲਈ ਮੈਂ ਜਿਹੜੀ ਆ ਮਾਹਾਂ ਦੀ ਧੋਮੀ ਦਾਲ ਜਿਹੜੀ ਆ, ਜਿਹਦੇ ਛਿਲਕੇ ਲਾਏ ਹੁੰਦੇ ਆ, ਇਹ ਆਪਾਂ ਲਈ ਆ। ਤੇ ਕਈ ਮੂੰਗ ਦਾਲ ਦੇ ਬਣਾਉਂਦੇ ਆ, ਪਰ ਆਪਾਂ ਜਿਹੜੇ ਅਸਲੀ ਜਿਹੜੇ ਭੱਲੇ ਹੁੰਦੇ ਆ, ਉਹ ਮਾਹਾਂ ਦੀ ਦਾਲ ਦੇ ਹੀ ਹੁੰਦੇ ਆ। ਤੇ ਆਪਾਂ ਇਹਦੇ ਭੱਲੇ ਬਣਾਵਾਂਗੇ। ਆਪਾਂ ਇਹਨੂੰ ਰਾਤ ਦਾ ਭੇਤਿਆ ਸੀਗਾ, ਮਤਲਬ ਕਾਫੀ ਟਾਈਮ ਹੋ ਗਿਆ, 15-16 ਘੰਟੇ ਇਹਨੂੰ ਦਾਲ ਨੂੰ ਭੇਤੀ ਨੂੰ। ਤੇ ਇਹਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਦੇ ਨਾਲ ਸਾਫ਼ ਪਾਣੀ ਜਿਹੜਾ ਆ ਕਰ ਲਿਆ। ਤੇ ਪਾਣੀ ਜਿਹੜਾ ਹੁਣ ਆਹ ਇਹਦਾ ਆਪਾਂ ਕੱਢ ਦਾਂਗੇ, ਇਹ ਨਹੀਂ ਪਾਵਾਂਗੇ। ਤੇ ਵੈਸੇ ਮੈਂ ਧੋ ਕੇ ਸਾਫ਼ ਪਾਣੀ ਪਾਇਆ ਸੀ, ਇਹਨੂੰ ਹੁਣ ਆਪਾਂ ਕੱਢ ਦਾਂਗੇ ਪਾਣੀ ਨੂੰ। ਤੇ ਆਪਾਂ ਇਹਦੇ ਵਿੱਚ ਗ੍ਰਾਈਂਡਰ ਜਾਰ ਲੈ ਲਿਆ ਤੇ ਇਹਦੇ ਵਿੱਚ ਆਪਾਂ ਜਿਹੜੀ ਆ ਦਾਲ ਆ ਪਾ ਲਾਂਗੇ। ਮੈਂ ਇੱਕ ਕੌਲੀ ਲਈ ਆ, ਤੁਸੀਂ ਆਪਣੇ ਹਿਸਾਬ ਨਾਲ ਜਿੰਨੇ ਵੀ ਬਣਾਉਣੇ ਆ, ਉਸ ਹਿਸਾਬ ਨਾਲ ਆਪਣੀ ਦਾਲ ਜਿਹੜੀ ਆ ਲੈ ਲਓ। ਮੇਰੀ ਇੱਕ ਵਾਰੀ 'ਚ ਹੀ ਸਾਰੀ ਜਿਹੜੀ ਆ ਇਹਦੇ ਵਿੱਚ ਦਾਲ ਪੈ ਜਾਊਗੀ ਤੇ ਆਪਾਂ ਸਾਰੀ ਦਾਲ ਜਿਹੜੀ ਇਹਦੇ ਵਿੱਚ ਪਾ ਲਾਂਗੇ। ਇਹਦਾ ਇੱਕ ਸਮੂਥ ਜਿਹਾ ਬਹੁਤ ਹੀ ਬਰੀਕ ਪੇਸਟ ਬਣਾ ਲਾਂਗੇ ਇਹਨੂੰ ਗ੍ਰਾਈਂਡ ਕਰਕੇ। ਦਾਲ ਆਪਾਂ ਸਾਰੀ ਦੇਖੋ ਪਾ ਲਈ ਆ ਤੇ ਹੁਣ ਇਹਦੇ ਵਿੱਚ ਬਹੁਤ ਥੋੜਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਵਾਂਗੇ। ਪਹਿਲਾਂ ਥੋੜਾ ਹੀ ਪਾਵਾਂਗੇ ਕਿਉਂਕਿ ਨਹੀਂ ਤਾਂ ਪਤਲਾ ਹੋ ਜਾਊਗਾ। ਜੇ ਨਾ ਦਾਲ ਪੀਸੀ ਗਈ ਫਿਰ ਹੋਰ ਪਾਵਾਂਗੇ ਦੇਖ ਕੇ ਥੋੜਾ ਜਿਹਾ। ਇਹਦੇ ਵਿੱਚ ਆਪਾਂ ਹੋਰ ਕੋਈ ਵੀ, ਕਈ ਛੋਲਿਆਂ ਦੀ ਦਾਲ ਪਾ ਲੈਂਦੇ ਆ, ਆਪਾਂ ਕੋਈ ਵੀ ਦਾਲ ਨਹੀਂ ਇਹਦੇ ਵਿੱਚ ਹੋਰ ਪਾਵਾਂਗੇ, ਨਾ ਛੋਲਿਆਂ ਦੀ ਦਾਲ ਨਾ ਮੂੰਗ ਦਾਲ, ਸਿਰਫ ਆਪਾਂ ਮਾਹਾਂ ਦੀ ਦਾਲ ਦੇ ਭੱਲੇ ਬਣਾਵਾਂਗੇ। ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਤੇ ਹਾਲੇ ਪੀਸ ਕੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਪਾਉਣੇ ਆ ਉਹ ਪਾਵਾਂਗੇ ਬਾਅਦ ਵਿੱਚ। ਦਾਲ ਨੂੰ ਆਪਾਂ ਪੀਸਿਆ, ਦੇਖੋ ਇਹ ਬਹੁਤ ਗਾੜੀ ਆ, ਹਲੇ ਸ਼ਾਇਦ ਚੰਗੀ ਤਰ੍ਹਾਂ ਪੀਸੀ ਵੀ ਨਹੀਂ ਗਈ ਹੈਗੀ। ਬਹੁਤ ਬਰੀਕ ਪੀਸਾਂਗੇ, ਦਰਦਰੀ ਜਿਹੀ ਨਹੀਂ ਰੱਖਣੀ ਹੈਗੀ ਆਪਾਂ। ਤੇ ਗਾੜੀ ਵੀ ਬਹੁਤ ਆ। ਇਹਦੇ ਵਿੱਚ ਹੋਰ ਥੋੜਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਪੀਸਣ ਵਿੱਚ ਥੋੜੀ ਜਿਹੀ ਮੁਸ਼ਕਲ ਹੁੰਦੀ ਆ। ਪਾਣੀ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ, ਇੱਕ ਹੀ ਵਾਰ 'ਚ ਜ਼ਿਆਦਾ ਪਾਣੀ ਨਹੀਂ ਪਾਉਣਾ। ਫਿਰ ਆਪਾਂ ਇਹਨੂੰ ਪੀਸ ਲੈਂਦੇ ਆ, ਬਹੁਤ ਹੀ ਬਰੀਕ ਪੇਸਟ ਬਣਾਵਾਂਗੇ ਇਹਦਾ। ਦਾਲ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਹੋਰ ਪੀਸ ਲਈ ਤੇ ਹੁਣ ਸਾਰੀ ਦਾਲ ਜਿਹੜੀ ਆ ਪੀਸ ਹੋ ਗਈ ਆ। ਤੇ ਇਹ ਬਹੁਤ ਹੀ ਦੇਖੋ ਜੀ, ਇੱਕਦਮ ਬਹੁਤ ਹੀ ਸੌਫਟ ਜਿਹਾ ਆਪਣਾ ਜਿਹੜਾ ਆ ਡੋ ਬਣ ਗਿਆ। ਇਹ ਕੋਈ ਵੀ ਦਾਣਾ ਨਹੀਂ ਹੈਗਾ ਇਹਦੇ ਵਿੱਚ। ਹੁਣ ਇੱਕਦਮ ਪੇਸਟ ਬਣ ਜਾਣਾ ਚਾਹੀਦਾ, ਜਿਸ ਤਰ੍ਹਾਂ ਕਿ ਆਪਣਾ ਦੁੱਧ ਹੁੰਦਾ ਇਸ ਤਰ੍ਹਾਂ ਐਨ ਇੱਕਦਮ ਬਰੀਕ ਪੀਸ ਹੋ ਗਿਆ ਇਹ।
ਕਈ ਵਾਰੀ ਪਾਊਡਰ ਆਉਂਦੇ ਆ ਇਹਨਾਂ ਦੇ, ਦਾਲ ਪੀਸੀ ਪਿਸਾਈ ਵੀ ਮਿਲਦੀ, ਲੇਕਿਨ ਉਹ ਨਹੀਂ ਲੈਣੀ ਚਾਹੀਦੀ ਪਾਊਡਰ। ਤੇ ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਦਾਲ ਆ ਧੋ ਕੇ ਤੇ ਆਪ ਹੀ ਪੀਸੋ, ਇਹਦੇ ਨਾਲ ਵਧੀਆ ਜਿਹੜਾ ਆ ਦਾਲ ਦੇ ਵਿੱਚ ਦਾਲ ਦਾ ਵਧੀਆ ਟੇਸਟ ਆਉਂਦਾ ਆ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਆ। ਕਿੰਨਾ ਵਧੀਆ ਜਿਹੜਾ ਪੇਸਟ ਬਣ ਗਿਆ ਆ। ਇੱਕਦਮ ਸਾਰਾ ਪਾਣੀ ਨਹੀਂ ਪਾਉਣਾ ਹੈਗਾ, ਥੋੜਾ ਥੋੜਾ ਕਰਕੇ ਪਾਣੀ ਪਾਓ ਤੇ ਫਿਰ ਪਤਲਾ ਨਹੀਂ ਹੁੰਦਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਜੱਗ ਦੇ ਵਿੱਚੋਂ ਕੱਢ ਲੈਂਦੇ ਆ ਸਾਰੇ ਪੇਸਟ ਨੂੰ। ਇਹ ਚੀੜੀ ਹੁੰਦੀ ਹੈ ਕਿਉਂਕਿ ਇਹਨੂੰ ਬਹੁਤ ਜ਼ੋਰ ਲੱਗਦਾ ਆ ਪੀਸਣ ਨੂੰ ਥੋੜਾ। ਬਿਨਾਂ ਪਾਣੀ ਤੋਂ ਤੇ ਪੀਸੀ ਵੀ ਨਹੀਂ ਜਾਣੀ ਹੈਗੀ। ਨਹੀਂ ਫਿਰ ਜੇ ਜ਼ਿਆਦਾ ਗਾੜੀ ਰੱਖਣੀ ਆ ਤੁਸੀਂ ਤਾਂ ਫਿਰ ਥੋੜਾ ਥੋੜਾ, ਥੋੜੀ ਥੋੜੀ ਪਾ ਕੇ ਕਰਕੇ ਪੀਸ ਸਕਦੇ ਆ। ਦਾਲ ਜਿਹੜੀ ਆ ਹੁਣ ਆਪਾਂ ਸਾਰੀ ਕੱਢ ਲਈ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਫੈਂਟਣਾ ਆ। ਇਹਦੇ ਵਿੱਚ ਹਵਾ ਭਰਨੀ ਆ ਤਾਂ ਕਿ ਜਿਹੜੀ ਆਪਣੀ ਦਾਲ ਆ ਇੱਕਦਮ ਆਪਣੇ ਜਿਹੜੇ ਆ ਭੱਲੇ ਆ ਉਹ ਬਹੁਤ ਹੀ ਸਪੌਂਜੀ ਤੇ ਸੌਫਟ ਬਣ। ਤਰ੍ਹਾਂ ਸਪੈਚੂਲਰਾਂ ਨਾਲ ਵੀ ਕਰ ਸਕਦੇ ਆ ਤੇ ਹੱਥ ਦੇ ਨਾਲ ਵੀ। ਮਿੰਟ ਆਪਾਂ 5-6 ਮਿੰਟ ਇਸੇ ਤਰ੍ਹਾਂ ਹੀ ਆਪਾਂ ਜਿਹੜਾ ਇਹਨੂੰ ਫੈਂਟਾਂਗੇ। ਇਹਨੂੰ ਹੱਥ ਨਾਲ ਵੀ ਤੁਸੀਂ ਫੈਂਟ ਸਕਦੇ ਆ। ਹੱਥ ਦੇ ਨਾਲ ਜਿਹੜਾ ਆ ਬਹੁਤ ਹੀ ਛੇਤੀ ਜਿਹੜੀ ਆ ਹੋ ਜਾਊਗਾ ਇਹ ਪ੍ਰੋਸੈਸ ਜਿਹੜਾ ਆ। ਹੱਥਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਇੱਕ ਵਿੱਚ ਤੁਸੀਂ ਇਹਨੂੰ ਘੁਮਾਉਣਾ ਆ। ਜੇ ਆਪਾਂ ਦੂਸਰੇ ਪਾਸੇ ਨੂੰ ਘੁਮਾਵਾਂਗੇ ਤਾਂ ਫਿਰ ਇਹਦੀ ਹਵਾ ਜਿਹੜੀ ਜਿੰਨੀ ਵੀ ਬਣੂਗੀ ਉਹ ਬਾਹਰ ਸਾਰੀ ਨਿਕਲ ਜਾਊਗੀ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਫੈਂਟ ਲਾਂਗੇ। ਭੱਲਿਆਂ ਦੇ ਡੋ ਨੂੰ ਦੇਖੋ ਜੀ, ਹੁਣ ਆਪਾਂ ਜਿਹੜਾ ਆ ਫੈਂਟ ਲਿਆ ਆ ਤੇ ਇਹ ਹੁਣ ਬਹੁਤ ਹੀ ਜਿਹੜਾ ਆ ਸੌਫਟ ਹੋ ਗਿਆ ਆ, ਹਵਾ ਭਰ ਗਈ ਇਹਦੇ ਵਿੱਚ। ਤੁਸੀਂ ਪਾਣੀ 'ਚ ਪਾ ਕੇ ਇਹਨੂੰ ਚੈੱਕ ਕਰ ਸਕਦੇ ਆ ਜਿਸ ਤਰ੍ਹਾਂ ਥੋੜਾ ਜਿਹਾ। ਮੈਂ ਇਹਨੂੰ 7-8 ਮਿੰਟ ਇਹਨੂੰ ਫੈਂਟਿਆ ਆ ਤੇ ਇਹ ਜੇ ਇਸ ਤਰ੍ਹਾਂ ਜਿਹੜਾ ਆ ਦੇਖੋ ਪਾਣੀ ਦੇ ਜਿਹੜਾ ਉੱਪਰ ਆ ਜਾਊਗਾ, ਇਦਾਂ ਥੱਲੇ ਨਹੀਂ ਬੈਠੂਗਾ, ਪਾਣੀ ਦੇ ਉੱਪਰ ਆ ਜਾਊਗਾ ਜਦੋਂ ਹਲਕਾ ਹੋ ਜਾਊਗਾ। ਜੇ ਤੁਹਾਨੂੰ ਲੱਗਦਾ ਕਿ ਹਲੇ ਥੋੜਾ ਜਿਹਾ ਘੱਟ ਹੈ ਤਾਂ ਤੁਸੀਂ ਹੋਰ ਫੈਂਟ ਸਕਦੇ ਆ ਇਹਨੂੰ। ਕਈ ਵਾਰੀ ਆਪਣਾ ਡੋ ਜਿਹੜਾ ਆ ਪੀਸਦੇ ਪੀਸਦੇ ਪਤਲਾ ਵੀ ਹੋ ਜਾਂਦਾ ਆ, ਪਾਣੀ ਕਈ ਵਾਰੀ ਆਪਾਂ ਨੂੰ ਕੋਈ ਜ਼ਿਆਦਾ ਪੈ ਜਾਂਦਾ ਆ। ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਪਾ ਸਕਦੇ ਆ ਥੋੜਾ ਜਿਹਾ, ਉਹਦੇ ਨਾਲ ਫਿਰ ਤੁਹਾਡਾ ਜਿਹੜਾ ਡੋ ਆ ਵਧੀਆ ਹੋ ਜਾਊਗਾ। ਤੇ ਇਦਾਂ ਦਾ ਆਪਾਂ ਰੱਖਿਆ ਹੈ, ਤੁਸੀਂ ਇਹਦੇ ਨਾਲੋਂ ਥੋੜਾ ਗਾੜਾ ਵੀ ਰੱਖ ਸਕਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਮੈਂ ਇਹ 'ਚ ਜੀਰਾ ਪਾਉਂਗੀ, ਇੱਕ ਚਮਚਾ ਮੈਂ ਜੀਰੇ ਦਾ ਪਾਤਾ। ਥੋੜਾ ਜਿਹਾ ਆਪਾਂ ਜਿਹੜਾ ਆ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਆ ਲੂਣ ਪਾਵਾਂਗੇ। ਲੂਣ ਆਪਾਂ ਥੋੜਾ ਪਾਉਣਾ ਇਹਨਾਂ 'ਚ ਕਿਉਂਕਿ ਆਪਾਂ ਫਿਰ ਦਹੀਂ ਦੇ ਵਿੱਚ ਵੀ ਲੂਣ ਪਾਉਣਾ ਆ।
ਥੋੜਾ ਜਿਹਾ ਮੈਂ ਇਹਦੇ ਵਿੱਚ ਮੇਰੇ ਕੋਲ ਸੁੱਕਾ ਪੁਦੀਨਾ ਆ, ਇਹ ਪਾਉਂਗੀ ਮੈਂ ਥੋੜਾ ਜਿਹਾ। ਇਹਨੂੰ ਹੱਥ ਦੇ ਨਾਲ ਕ੍ਰਸ਼ ਕਰ ਲਾਂਗੇ ਆਪਾਂ। ਕਈ ਵਾਰੀ ਆਪਾਂ ਕੋਲ ਪੁਦੀਨਾ ਜ਼ਿਆਦਾ ਆ ਜਾਂਦਾ ਹੈ ਤੇ ਆਪਾਂ ਇਸ ਤਰ੍ਹਾਂ ਜਿਹੜਾ ਇਹ ਪੁਦੀਨਾ ਰੱਖ ਲਈਦਾ ਆ। ਦਹੀਂ ਦੂਹੀਂ ਦੇ ਵਿੱਚ ਪਾਇਆ ਬਹੁਤ ਵਧੀਆ ਲੱਗਦਾ ਆ। ਇਹਨੂੰ ਹੁਣ ਆਪਾਂ ਕ੍ਰਸ਼ ਕਰਕੇ ਇਹਦੇ ਵਿੱਚ ਪਾ ਦੇਣਾ। ਤੇ ਹਰੀ ਮਿਰਚ ਪਾਉਂਗੀ ਮੈਂ, ਤੁਸੀਂ ਲਾਲ ਪਾਉਣੀ ਲਾਲ ਪਾ ਲਓ, ਜੇ ਨਹੀਂ ਕੁਛ ਵੀ ਪਾਉਣਾ ਤੁਸੀਂ ਲੂਣ ਤਾਂ ਜੀਰਾ ਪਾ ਕੇ ਵੀ ਜਿਹੜਾ ਆ ਬਣਾ ਸਕਦੇ ਆ। ਮੈਂ ਥੋੜੀ ਜਿਹੀ ਚ ਹਰੀ ਮਿਰਚ ਪਾਈ ਆ, ਆਪਾਂ ਫਿੱਕੇ ਜਿਹਾ ਨਹੀਂ ਬਣਾਵਾਂਗੇ। ਤੇ ਹੁਣ ਇਹਨੂੰ ਆਪਾਂ ਕਰ ਲਾਂਗੇ ਜੀ ਮਿਕਸ। ਇਹ ਉਸੇ ਡਾਇਰੈਕਸ਼ਨ ਵਿੱਚ ਤੁਸੀਂ ਮਸਾਲੇ ਵੀ ਜਿਹੜੇ ਆ ਮਿਕਸ ਕਰਨੇ ਆ, ਦੂਸਰੀ ਸਾਈਡ ਨਹੀਂ ਕਰਨੇ। ਤੇ ਡੋ ਜਿਹੜਾ ਆ ਹੁਣ ਆਪਣਾ ਹੋ ਗਿਆ ਆ ਤਿਆਰ, ਲੂਣ ਵਗੈਰਾ ਆਪਣਾ ਹੋ ਗਿਆ ਮਿਕਸ। ਤੇ ਹੁਣ ਆਪਾਂ ਇਹਨੂੰ ਤਲਦੇ ਆ। ਤੇਲ ਜਿਹੜਾ ਆ ਆਪਾਂ ਗਰਮ ਹੋਣਾ ਰੱਖਿਆ ਆ, ਤੇ ਇਹਨੂੰ ਆਪਾਂ ਦੇਖ ਲੈਂਦੇ ਆ ਕਿ ਤੇਲ ਜਿਹੜਾ ਆ ਆਪਣਾ ਕਿੰਨਾ ਕੁ ਗਰਮ ਆ। ਜਿਹੜਾ ਤੇਲ ਆ ਉਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਆਪਣੇ ਤੇਲ ਦਾ ਜਦੋਂ ਆਪਾਂ ਪਾਉਣੇ ਆ, ਬਹੁਤ ਹੀ ਥੋੜਾ ਜਿਹਾ ਤੇਲ ਗਰਮ, ਮੀਡੀਅਮ ਜਿਹਾ ਗਰਮ ਹੋਣਾ ਚਾਹੀਦਾ ਆ। ਤੇ ਆਪਾਂ ਇਹਨਾਂ ਨੂੰ ਪਾ ਕੇ ਦੇਖ ਲੈਂਦੇ ਆ ਤੇ ਆਪਣੇ ਆਪ ਹੀ ਉੱਪਰ ਆ ਜਾਣਗੇ। ਤੇਲ ਜਿਹੜਾ ਆ ਆਪਣਾ ਠੀਕ ਹੈ, ਇੰਨਾ ਕੁ ਗਰਮ ਹੋਣਾ ਚਾਹੀਦਾ ਆ, ਨਹੀਂ ਤੇ ਜਿਹੜੇ ਆਪਣੇ ਭੱਲੇ ਆ ਉਹ ਬਾਹਰੋਂ ਜਲ ਜਾਣਗੇ ਤੇ ਅੰਦਰੋਂ ਜਿਹੜੇ ਆ ਉਹ ਕੱਚੇ। ਇਹਨਾਂ ਨੂੰ ਪਕਾਉਣ ਲਈ ਜ਼ਿਆਦਾ ਗਰਮ ਨਹੀਂ ਆਪਾਂ ਨੂੰ ਤੇਲ ਚਾਹੀਦਾ, ਬਿਲਕੁਲ ਸਲੋ ਗੈਸ ਹੋਣੀ ਚਾਹੀਦੀ ਆ। ਤੁਸੀਂ ਜਿਹੜੇ ਜਿੱਡੇ ਕੁ ਬਣਾਉਣੇ ਆ, ਵੱਡੇ ਬਣਾਉਣੇ, ਛੋਟੇ ਬਣਾਉਣੇ, ਆਪਣੇ ਹਿਸਾਬ ਨਾਲ ਜਿਹੜੇ ਆ ਉਹ ਬਣਾ ਸਕਦੇ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ। ਮੈਂ ਚਮਚੇ ਦੇ ਨਾਲ ਹੀ ਪਾਉਂਗੀ। ਐਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਭੱਲੇ ਆ ਪਾ ਲਾਂਗੇ। ਤੁਸੀਂ ਹੱਥ ਦੇ ਨਾਲ ਵੀ ਪਾ ਸਕਦੇ ਆ। ਆਪਣੇ ਆਪ ਹੀ ਇਹ ਜਿਸਲੇ ਹੋ ਜੂਗੇ, ਇਹਨਾਂ ਨੂੰ ਇਸ ਤਰ੍ਹਾਂ ਛੇੜਨਾ ਨਹੀਂ ਹੈਗਾ। ਜਿੰਨੇ ਇੱਕ ਵਾਰੀ ਵਿੱਚ ਪੈਂਦੇ ਆ ਤੁਸੀਂ ਉਨੇ ਪਾ ਦਿਓ। ਸਾਰੇ ਭੱਲੇ ਆਪਾਂ ਜਿੰਨੇ ਇੱਕ ਵਾਰੀ ਪੈਂਦੇ ਉਨੇ ਆਪਾਂ ਪਾ ਦਾਂਗੇ ਤੇ ਹੌਲੀ ਹੌਲੀ ਇਹ ਆਪਣੇ ਆਪ ਹੀ ਉੱਪਰ ਆ ਜਾਣਗੇ। ਇਹਨਾਂ ਨੂੰ ਹਿਲਾਉਣਾ ਨਹੀਂ ਹੱਲੇ। ਦੇਖੋ, ਆਪਣੇ ਆਪ ਹੀ ਜਿਹੜੇ ਆ ਭੱਲੇ ਆ ਉੱਪਰ ਆ ਗਏ। ਇਹਦਾ ਮਤਲਬ ਕਿ ਆਪਣਾ ਜਿਹੜਾ ਡੋ ਆ ਬਹੁਤ ਹੀ ਵਧੀਆ ਬਣਿਆ ਆ।
ਜਦੋਂ ਥੋੜ੍ਹਾ ਜਿਹਾ ਉੱਤੇ ਆ ਜੂਗੇ, ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸਾਈਡ ਤੋਂ ਹਿਲਾਵਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਸਲੋ ਸਲੋ ਗੈਸ ਤੇ ਪੱਕਣ ਦੇਵਾਂਗੇ। ਦੇਖੋ, ਇਹ ਫੁੱਲਣ ਲੱਗ ਪਏ। ਦੇਖੋ ਕਿੱਦਾਂ ਕਿੰਨੇ ਵਧੀਆ ਜਿਹੜੇ ਆ ਆਪਣੇ ਭੱਲੇ ਆ ਵਿੱਚ ਜਿਹੜੇ ਪਹਿਲਾਂ ਦੇ ਪਾਏ ਆ ਆਪਣੇ ਫੁੱਲ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ ਐਨੀ ਕੁ ਗੈਸ ਤੇ ਆਪਾਂ ਸਲੋ ਸਲੋ ਗੈਸ ਤੇ ਜਿਹੜੇ ਆਪਾਂ ਰਾੜ ਲਾਂਗੇ ਇਹਨਾਂ ਨੂੰ ਇਸੇ ਤਰ੍ਹਾਂ। ਭੱਲੇ ਜਿਹੜੇ ਆ ਦੇਖੋ ਆਪਣੇ ਹੋ ਗਏ ਆ, ਕਿੰਨੇ ਵਧੀਆ ਦੇਖੋ ਫੁੱਲੇ ਆ। ਇਹਨਾਂ ਨੂੰ ਆਪਾਂ ਗੋਲਡਨ ਕਲਰ ਨਹੀਂ ਜ਼ਿਆਦਾ ਕਰਨਾ ਹੈਗਾ। ਤੇ ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ। ਦੇਖੋ, ਇੱਕਦਮ ਹੋ ਗਏ ਆ। ਇੱਕ ਟਿਸ਼ੂ ਪੇਪਰ ਦੇ ਉੱਤੇ ਇਹਨਾਂ ਨੂੰ ਕੱਢਾਂਗੇ। ਇਹਨਾਂ ਦਾ ਜ਼ਿਆਦਾ ਗੋਲਡਨ ਕਲਰ ਨਹੀਂ ਕਰੀਦਾ, ਇਹਨਾਂ ਨੂੰ ਥੋੜੇ ਇਸੇ ਤਰ੍ਹਾਂ ਹੀ ਰੱਖੀਦਾ ਆ। ਕਿੰਨੇ ਵਧੀਆ ਜਿਹੜੇ ਆਪਣੇ ਭੱਲੇ ਆ, ਇੱਕਦਮ ਫੁੱਲੇ ਆ, ਬਹੁਤ ਗਰਮ ਆ ਤੇ ਸੌਫਟ ਵੀ ਆ। ਤੇ ਇਸੇ ਤਰ੍ਹਾਂ ਆਪਾਂ ਜਿਹੜੇ ਬਾਕੀ ਦਾ ਬੈਚ ਵੀ ਆ, ਉਹ ਵੀ ਪਾ ਦਾਂਗੇ। ਗੈਸ ਨੂੰ ਮੈਂ ਬੰਦ ਕਰ ਦਿੱਤਾ ਕਿਉਂਕਿ ਆਪਾਂ ਨੂੰ ਬਹੁਤ ਘੱਟ ਗੈਸ ਗਰਮ ਚਾਹੀਦਾ ਆ। ਇਸੇ ਤਰ੍ਹਾਂ ਇਹਨਾਂ ਨੂੰ ਵੀ ਆਪਾਂ ਜਿਹੜੇ ਆ ਪਾ ਲਾਂਗੇ। ਥੋੜਾ ਜਿਹਾ ਮੈਂ ਹੱਥ ਨੂੰ ਪਾਣੀ ਲਾਇਆ ਕਿਉਂਕਿ ਆਪਣੇ ਭੱਲੇ ਜਿਹੜੇ ਗੋਲ ਜਿਹਾ ਨਹੀਂ ਬਣਦੇ, ਤੇ ਆਪਾਂ ਇਸ ਤਰ੍ਹਾਂ ਹੱਥ ਨਾਲ ਇਹਨਾਂ ਨੂੰ ਬਣਾ ਲਾਂਗੇ। ਹੱਥ ਦੇ ਨਾਲ ਬਹੁਤ ਵਧੀਆ ਬਣਦੇ ਆ ਚਮਚਿਆਂ ਨਾਲੋਂ। ਸਾਰੇ ਹੀ ਆਪਾਂ ਇਸੇ ਤਰ੍ਹਾਂ ਪਾ ਲਾਂਗੇ। ਚਮਚੇ ਦੇ ਨਾਲ ਲੰਬੇ ਲੰਬੇ ਜਿਹਾ ਬਣਦੇ ਆ। ਤੇ ਆਪਣਾ ਦੂਸਰਾ ਬੈਚ ਜਿਹੜਾ ਉਹ ਵੀ ਆਪਾਂ ਪਾਤਾ ਤੇ ਇਹਨਾਂ ਨੂੰ ਵੀ ਹੁਣ ਰਾੜ ਲਾਂਗੇ। ਬਹੁਤ ਹੀ ਸਲੋ ਜੀ ਗੈਸ ਤੇ ਇਹਨਾਂ ਨੂੰ ਰਾੜਨਾ ਆ, ਕਿਉਂਕਿ ਆਪਾਂ ਇਹਨਾਂ ਨੂੰ ਕੜਕ ਜਿਹਾ ਨਹੀਂ ਕਰਨਾ ਹੈਗਾ। ਇਹਨਾਂ ਨੂੰ ਵੀ ਹੁਣ ਆਪਾਂ ਰਾੜ ਲਾਂਗੇ। ਜਿਹੜੇ ਆਪਾਂ ਪਹਿਲਾਂ ਭੱਲੇ ਬਣਾਏ ਸੀਗੇ, ਪਹਿਲਾ ਬੈਚ ਬਣਾਇਆ, ਉਹ ਆਪਾਂ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ ਹੁਣ ਭੇ ਦਾਂਗੇ ਜਦ ਤੱਕ ਆਪਣੇ ਦੂਸਰੇ ਭੱਲੇ ਬਣਦੇ ਆ। ਤੇ ਇਹਨਾਂ ਨੂੰ ਆਪਾਂ ਗਰਮ ਪਾਣੀ 'ਚ ਭੇ ਦਾਂਗੇ। ਇੱਕ ਬਾਉਲ ਲੈ ਲਿਆ ਤੇ ਇਹਦੇ 'ਚ ਆਪਾਂ ਜਿਹੜਾ ਆ ਗਰਮ ਪਾਣੀ, ਜ਼ਿਆਦਾ ਗਰਮ ਨਹੀਂ ਪਾਉਣਾ ਹੈਗਾ, ਜਿੱਦਾਂ ਠੀਕ ਹੀ ਜਿਹਾ ਹੋਵੇ ਥੋੜਾ ਜਿਹਾ, ਨਾ ਬਹੁਤਾ ਗਰਮ ਨਾ ਬਹੁਤਾ ਠੰਡਾ। ਤੇ ਇਹਦੇ 'ਚ ਫਿਰ ਆਪਾਂ ਜਿਹੜੇ ਇਹ ਭੱਲੇ ਆ ਸਾਰੇ ਗਰਮ ਪਾਣੀ 'ਚ ਪਾ ਦਾਂਗੇ ਤੇ ਇਹਨਾਂ ਨੂੰ ਮੈਂ ਭਿੱਜਣੇ ਰੱਖ ਦਾਂਗੇ ਗਰਮ ਪਾਣੀ 'ਚ। ਆਪਾਂ ਬਾਕੀ ਦੇ ਵੀ ਸਾਰੇ ਜਿਹੜੇ ਭੱਲੇ ਆ ਬਣਾ ਲਏ ਆ ਤੇ ਇਹ ਵੀ ਆਪਾਂ ਕੱਢ ਲਾਂਗੇ ਬਾਹਰ। ਇਹ ਵੀ ਬਣ ਗਏ ਆ ਤੇ ਬਹੁਤ ਹੀ ਵਧੀਆ ਸੌਫਟ ਇੱਕਦਮ ਫੁੱਲੇ ਫੁੱਲੇ ਸਪੌਂਜੀ ਜਿਹੇ ਸਾਡੇ ਭੱਲੇ ਬਣੇ ਆ।
ਕਿਉਂਕਿ ਬਿਲਕੁਲ ਵੀ ਹਾਰਡ ਨਹੀਂ ਬਣਨਗੇ ਇਹ। ਇੱਕਦਮ ਜਦੋਂ ਆਪਾਂ ਇਹਨਾਂ ਨੂੰ ਰੂਈ ਵਰਗੇ ਇੱਕਦਮ ਬਣਨਗੇ ਇਹ। ਭੱਲੇ ਜਿਹੜੇ ਆ ਆਪਣੇ ਸਾਰੇ ਬਣ ਗਏ ਆ। ਇੱਕ ਕੌਲੀ ਦੇ ਵਿੱਚ ਦੇਖੋ ਕਿੰਨੇ ਸਾਰੇ ਭੱਲੇ ਬਣ ਗਏ ਆ ਆਪਣੇ, ਇੱਕ ਕੌਲੀ ਦਾਲ ਦੇ ਨਾਲ। ਆਪਾਂ ਹੁਣ ਜਿਹੜਾ ਆ ਪਾਣੀ ਠੰਡਾ ਲਿਆ ਆ, ਕਿਉਂਕਿ ਆਪਾਂ ਹੁਣੇ ਹੀ ਬਣਾਵਾਂਗੇ ਇਹਨਾਂ ਨੂੰ। ਤੇ ਇਹਨਾਂ ਨੂੰ ਹੌਲੀ ਹੌਲੀ, ਕਿਉਂਕਿ ਬਹੁਤ ਸੌਫਟ ਆ, ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕੱਢ ਕੇ ਠੰਡੇ ਪਾਣੀ 'ਚ ਪਾ ਦਾਂਗੇ। ਇੱਕਦਮ ਕਿੰਨੇ ਵਧੀਆ ਜਿਹੜੇ ਬਹੁਤ ਹੀ ਸੌਫਟ ਭੱਲੇ ਆ। ਇਹਨਾਂ ਦਾ ਆਪਾਂ ਗਰਮ ਪਾਣੀ ਇੱਦਾਂ ਘੁੱਟ ਕੇ ਜਿਹੜਾ ਸਾਰਿਆਂ ਦਾ ਕੱਢ ਦੇਵਾਂਗੇ। ਜਿਹੜਾ ਐਕਸਟਰਾ ਤੇਲ ਵੀ ਆ ਉਹ ਵੀ ਨਿਕਲ ਜਾਊਗਾ। ਆਪਾਂ ਸਾਰੇ ਭੱਲੇ ਜਿਹੜੇ ਆ ਇਹਨਾਂ ਨੂੰ ਠੰਡੇ ਪਾਣੀ 'ਚ ਪਾਵਾਂਗੇ। ਮੈਂ ਬਿਲਕੁਲ ਠੰਡਾ ਪਾਣੀ ਲਿਆ ਆ ਤਾਂ ਕਿ ਆਪਣੇ ਜਿਹੜੇ ਭੱਲੇ ਆ ਠੰਡੇ ਹੋ ਜਾਣ। ਜਿਹੜੇ ਆਪਾਂ ਹੱਥ ਨਾਲ ਬਣਾਏ ਉਹ ਗੋਲ ਗੋਲ ਬਣੇ ਆ, ਜਿਹੜੇ ਆਪਾਂ ਚਮਚੇ ਨਾਲ ਬਣਾਏ ਆ ਉਹ ਜਿਹੜੀ ਲੰਬੇ ਲੰਬੇ ਬਣੇ ਆ। ਹੱਥ ਨਾਲ ਵਧੀਆ ਬਣਦੇ, ਹੱਥ ਨੂੰ ਪਾਣੀ ਲਾ ਕੇ। ਤੇ ਆਪਾਂ ਜਿਹੜਾ ਪਾਣੀ ਹੁਣ ਇਹਦੇ ਵਿੱਚ ਠੰਡਾ ਪਾਣੀ ਜਿਹੜਾ ਉਹ ਪਾਤਾ ਆਪਾਂ, ਤਾਂ ਕਿ ਇਹ ਠੰਡੇ ਹੋ ਜਾਣ। 2 ਕੁ ਮਿੰਟ ਆਪਾਂ ਇਹਨਾਂ ਨੂੰ ਠੰਡੇ ਹੋਣੇ ਰੱਖਾਂਗੇ। ਤੇ ਆਪਾਂ ਹੁਣ ਬਣਾਉਣੇ ਆ ਜੀ ਦਹੀਂ ਬਣਾਉਣੇ ਆ। ਇਹਦੇ ਲਈ ਇੱਕ ਠੰਡਾ ਜਿਹਾ ਦਹੀਂ ਆਪਾਂ ਦਹੀਂ ਬਣਾਵਾਂਗੇ, ਚਿਲਡ ਦਹੀਂ ਬਣਾਵਾਂਗੇ ਆਪਾਂ। ਦਹੀਂ ਜਿੰਨਾ ਕੁ ਤੁਸੀਂ ਬਣਾਉਣਾ ਆਪਣੇ ਹਿਸਾਬ ਨਾਲ ਲੈ ਲਓ। ਤੇ ਇਹਨੂੰ ਆਪਾਂ ਦਹੀਂ ਨੂੰ ਬੀਟ ਕਰ ਲਾਂਗੇ। ਆਪਾਂ ਥੋੜ੍ਹਾ ਜ਼ਿਆਦਾ ਹੀ ਦਹੀਂ ਪਾਵਾਂਗੇ। ਤੇ ਇਹਨੂੰ ਹੁਣ ਆਪਾਂ ਬੀਟ ਕਰ ਲਾਂਗੇ। ਪਾਣੀ ਨਹੀਂ ਆਪਾਂ ਪਾਉਣਾ ਹੈਗਾ, ਗਾੜਾ ਹੀ ਦਹੀਂ ਰੱਖਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਬੀਟ ਕਰ ਲੈਣਾ। ਇਹਦੇ ਵਿੱਚ ਕੋਈ ਵੀ ਆ ਫੁੱਟ ਨਹੀਂ ਰਹਿਣੇ ਚਾਹੀਦੇ ਦਹੀਂ ਦੇ। ਚੰਗੀ ਤਰ੍ਹਾਂ ਨਾਲ ਆਪਾਂ ਇਹਨੂੰ ਬੀਟ ਕਰ ਲੈਣਾ। ਦਹੀਂ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ। ਜੇ ਤੁਸੀਂ ਪਾਉਣਾ ਚਾਹੁੰਦੇ ਆ ਪਾ ਲਓ, ਨਹੀਂ ਤਾਂ ਤੁਸੀਂ ਐਸੇ ਤਰ੍ਹਾਂ ਵੀ ਪਾ ਸਕਦੇ ਆ। ਆਪਾਂ ਭੱਲਿਆਂ ਵਿੱਚ ਵੀ ਜਿਹੜਾ ਲੂਣ ਪਾਇਆ, ਤੇ ਹੁਣ ਆਪਾਂ ਦਹੀਂ ਵਿੱਚ ਥੋੜ੍ਹਾ ਹੀ ਪਾਵਾਂਗੇ। ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਕਾਲੀ ਮਿਰਚ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜਾ ਆ ਪਾ ਲਓ। ਤੇ ਇਹਦੇ ਉੱਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਚਾਟ ਮਸਾਲਾ। ਤੁਸੀਂ ਖੰਡ ਵੀ ਪਾ ਸਕਦੇ ਆ, ਤੇ ਆਪਾਂ ਖੰਡ ਨਹੀਂ ਪਾਵਾਂਗੇ, ਆਪਾਂ ਮਿੱਠੀ ਚਟਣੀ ਪਾਵਾਂਗੇ। ਮੈਂ ਪਾਇਆ ਇਹਦੇ ਵਿੱਚ ਚਾਟ ਮਸਾਲਾ। ਤੁਸੀਂ ਪਲੇਨ ਦਹੀਂ ਵੀ ਰੱਖ ਸਕਦੇ ਆ, ਜੇ ਪਲੇਨ ਦਹੀਂ ਰੱਖਣਾ ਹੈ ਤਾਂ ਪਲੇਨ ਵੀ ਰੱਖ ਸਕਦੇ ਆ। ਤੇ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਜਿਹੜੇ ਆ ਦਹੀਂ ਦੇ ਵਿੱਚ ਪਾ ਲਏ, ਕਿਉਂਕਿ ਫਿੱਕਾ ਦਹੀਂ ਨਹੀਂ ਖਾਓਗੇ।
ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲਿਆ ਦਹੀਂ ਨੂੰ। ਜੇ ਤੁਸੀਂ ਇਹਦੇ ਵਿੱਚ ਚੀਨੀ ਪਾਉਣੀ ਆ, ਮਿੱਠਾ, ਕਈ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਆ, ਆਪਾਂ ਮਿੱਠਾ ਨਹੀਂ ਪਾਉਣਾ ਹੈਗਾ। ਤੇ ਦਹੀਂ ਆਪਣਾ ਬਣ ਗਿਆ। ਤੇ ਹੁਣ ਆਪਾਂ ਇੱਕ ਪਲੇਟ ਲੈ ਲਾਂਗੇ ਤੇ ਇਹਦੇ ਵਿੱਚ ਜਿਹੜੇ ਆਪਣੇ ਭੱਲੇ ਆ, ਇਹਨਾਂ ਨੂੰ ਆਪਾਂ ਘੁੱਟ ਕੇ ਹੌਲੀ ਪੋਲੇ ਜਿਹੇ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਘੁੱਟਾਂਗੇ, ਨਹੀਂ ਤਾਂ ਦੇਖੋ ਇੱਕਦਮ ਟੁੱਟਦੇ ਆ। ਬਹੁਤ ਹੀ ਪੋਲੇ ਜਿਹੇ ਹੱਥਾਂ ਨਾਲ ਆਪਾਂ ਇਹਨਾਂ ਨੂੰ ਘੁੱਟਾਂਗੇ ਤੇ ਬਹੁਤ ਹੀ ਸੌਫਟ ਜਿਹੇ ਬਣੇ ਆ ਭੱਲੇ ਜਿਹੜੇ ਆਪਣੇ। ਤੇ ਇਹਨਾਂ ਨੂੰ ਆਪਾਂ ਦੋਨਾਂ ਹੱਥਾਂ ਦੇ ਵਿੱਚ ਲੈ ਕੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਪਾਣੀ ਜਿਹੜਾ ਇਹਨਾਂ ਦਾ ਨਿਚੋੜਾਂਗੇ। ਜੇ ਆਪਾਂ ਪਾਣੀ ਨਾ ਨਿਚੋੜਿਆ ਤਾਂ ਫਿਰ ਇਹ ਫਿੱਕੇ ਫਿੱਕੇ ਜਿਹੇ ਬਣਨਗੇ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਪਾਣੀ ਆ। ਤੇ ਇਹਨਾਂ ਨੂੰ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ ਭੱਲਿਆਂ ਨੂੰ। ਭੱਲੇ ਦੇਖੋ ਜੀ ਆਪਾਂ ਜਿਹੜੇ ਆ ਸਾਰੇ ਕੱਢ ਲਏ ਆ, ਇੱਕ ਹੋਰ ਰੱਖ ਲੈਂਦੇ ਆ। ਬਹੁਤ ਹੀ ਸੌਫਟ ਸਪੰਜੀ ਭੱਲੇ ਬਣੇ, ਦੇਖੋ ਇੱਕਦਮ ਜਿਹੜੇ ਆ ਬਹੁਤ ਹੀ ਇਸੇ ਤਰ੍ਹਾਂ ਹੀ ਜਿਹੜੇ ਆ ਟੁੱਟੀ ਜਾ ਰਹੇ ਆ। ਬਹੁਤ ਇਹਨਾਂ ਨੂੰ ਬਹੁਤ ਹੀ ਪੋਲੇ ਹੱਥਾਂ ਨਾਲ ਜਿਹੜਾ ਆਪਾਂ ਫੜਨਾ ਆ, ਪਾਣੀ ਨਿਚੋੜਨਾ ਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਜੀ, ਇਹਦੇ ਉੱਤੇ ਦਹੀਂ ਪਾਵਾਂਗੇ ਆਪਣੀ ਭੱਲਿਆਂ ਦੇ ਉੱਤੇ, ਜਿਹੜੀ ਆਪਾਂ ਦਹੀਂ ਬਣਾਇਆ ਆ, ਇਹ ਪਾ ਦਾਂਗੇ। ਸਾਰੇ ਭੱਲਿਆਂ ਦੇ ਉੱਤੇ ਆਪਾਂ ਇਸ ਤਰ੍ਹਾਂ ਦਹੀਂ ਜਿਹੜਾ ਆ ਪਾ ਦਾਂਗੇ। ਦਹੀਂ ਆਪਾਂ ਪਾਤਾ ਆ। ਤੁਸੀਂ ਪਿਆਜ਼ ਵਗੈਰਾ ਵੀ ਕੱਟ ਕੇ ਪਾ ਸਕਦੇ ਆ ਇਹਨਾਂ ਦੇ ਉੱਤੇ। ਤੇ ਆਪਾਂ ਦਹੀਂ ਪਾਇਆ, ਮਿੱਠਾ ਨਹੀਂ ਪਾਇਆ ਕਿਉਂਕਿ ਆਪਾਂ ਇਹਦੇ ਵਿੱਚ ਮਿੱਠੀ ਚਟਣੀ ਪਾਵਾਂਗੇ। ਤੇ ਹੁਣ ਆਪਾਂ ਇਹ 'ਤੇ ਪਾਵਾਂਗੇ ਜੀ ਗ੍ਰੀਨ ਚਟਣੀ, ਜਿਹੜੀ ਆਪਾਂ ਧਨੀਏ ਪੁਦੀਨੇ ਦੀ ਬਣਾਈ ਆ। ਜੇ ਤੁਸੀਂ ਪਾਉਣਾ ਚਾਹੁੰਦੇ ਆ ਤਾਂ ਪਾ ਲਓ, ਜੇ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਓ, ਕਿਉਂਕਿ ਇਹਦੇ ਨਾਲ ਜਿਹੜੇ ਆ ਬਹੁਤ ਹੀ ਵਧੀਆ ਟੇਸਟੀ ਬਣਦੀ ਆ। ਗ੍ਰੀਨ ਚਟਣੀ ਪਾਤੀ। ਹੁਣ ਆਪਾਂ ਪਾਵਾਂਗੇ ਜੀ ਮਿੱਠੀ ਚਟਣੀ। ਆਪਾਂ ਘਰੇ ਬਣਾਈ ਆ ਇਮਲੀ ਗੁੜ ਦੀ ਜਿਹੜੀ ਮਿੱਠੀ ਚਟਣੀ ਹੁੰਦੀ ਆ, ਉਹ ਭੱਲਿਆਂ ਦੇ ਉੱਤੇ ਬਹੁਤ ਹੀ ਵਧੀਆ ਲੱਗਦੀ ਆ।
ਇਮਲੀ ਦੀ ਤੇ ਗੁੜ ਦੀ ਆ ਮਿੱਠੀ ਚਟਣੀ ਆਪਣੇ ਕੋਲ। ਇਹ ਖੱਟੇ ਮਿੱਠੀ ਜਿਹੀ ਜਿਹੜੀ ਹੈ, ਇਹਦੇ ਨਾਲ ਟੇਸਟ ਜਿਹੜਾ ਆਊਗਾ। ਤੇ ਹੁਣ ਆਪਾਂ ਇਹਦੇ ਉੱਤੇ ਪਾ ਦਾਂਗੇ ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ ਗਾਰਨਿਸ਼ ਲਈ। ਆਪਾਂ ਥੋੜੀ ਥੋੜੀ ਜਿਹੀ ਮਿਰਚ ਪਾਵਾਂਗੇ, ਕਾਲੀ ਮਿਰਚ ਪਾ ਦਾਂਗੇ। ਲੂਣ ਆਪਾਂ ਪਾਇਆ ਆ ਤੇ ਥੋੜੀ ਜਿਹੀ ਆਪਾਂ ਜਿਹੜੀ ਆ ਲਾਲ ਮਿਰਚ ਜਿਹੜੀ ਆ ਉਹ ਪਾ ਦਾਂਗੇ, ਕਿਉਂਕਿ ਆਪਾਂ ਹਰੀ ਮਿਰਚ ਨਹੀਂ ਪਾਈ ਭੱਲਿਆਂ ਦੇ ਵਿੱਚ, ਆਪਾਂ ਜਿਹੜੀ ਆ ਹਰੀ ਮਿਰਚ ਪਾਈ ਆ। ਤੇ ਹੁਣ ਆਪਾਂ ਇੱਥੇ ਥੋੜੀ ਜਿਹੀ ਲਾਲ ਮਿਰਚ ਪਾ ਦਾਂਗੇ, ਕਿਉਂਕਿ ਆਪਾਂ ਦੇਖਣ ਨੂੰ ਵੀ ਜਿਹੜੇ ਭੱਲੇ ਆ ਸੋਹਣੇ ਲੱਗਦੇ ਆ। ਤੇ ਇਹਦੇ ਤੇ ਹੁਣ ਆਪਾਂ ਪਾਵਾਂਗੇ ਜੀ ਭੁੱਜਿਆ ਜੀਰਾ। ਜੋ ਵੀ ਤੁਸੀਂ ਪਾਉਣਾ ਚਾਹੁੰਦੇ ਆ ਪਾ ਸਕਦੇ ਆ। ਭੱਲੇ ਦੇਖੋ ਜੀ ਆਪਣੇ ਬਣ ਕੇ ਜਿਹੜੇ ਹੋ ਗਏ ਆ ਤਿਆਰ, ਬਹੁਤ ਹੀ ਟੇਸਟੀ ਤੇ ਸਪੌਂਜੀ ਜਿਹੜੇ ਆਪਣੇ ਭੱਲੇ ਬਣੇ ਆ। ਬਹੁਤ ਹੀ ਨਰਮ ਭੱਲੇ ਬਣਦੇ ਆ, ਇਸ ਤਰ੍ਹਾਂ ਬਹੁਤ ਹੀ ਸੌਫਟ ਭੱਲੇ ਬਣਦੇ ਆ। ਤੇ ਆਪਾਂ ਇਹਨਾਂ ਨੂੰ ਤੋੜ ਕੇ ਦਿਖਾਉਂਦੇ ਆ ਨੇ ਕਿੰਨੇ ਵਧੀਆ ਜਿਹੜੇ ਆ ਸੌਫਟ, ਇੱਕਦਮ ਰੂੰ ਵਰਗੇ। ਤੇ ਵਿੱਚੋਂ ਦੇਖੋ ਜਾਲੀ ਜਿਹੜੀ ਆ, ਕਿੰਨੇ ਵਧੀਆ ਭੱਲੇ ਆਪਣੇ ਜਿਹੜੇ ਆ ਸੌਫਟ ਭੱਲੇ ਬਣੇ ਆ। ਇਸੇ ਤਰ੍ਹਾਂ ਦਾਲ ਦੇ ਜਿਹੜੇ ਭੱਲੇ ਆ ਬਹੁਤ ਹੀ ਵਧੀਆ ਤੇ ਸੌਫਟ ਬਣਦੇ ਆ। ਇਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਖਾਓ। ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਸਾਡੇ ਦਾਲ ਦੇ ਜਿਹੜੇ ਭੱਲੇ ਆ ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।